السلام علیکم سلام علیکم اللہ اکبر بھائی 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 با ابو یہ هر با ابو لے رو بھائی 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 اچھا ہے تمہارا سندو چا ابو ابو رو پڑے رو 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 ਆਹ ਇਹ ਲੀਦਾ ਬਈ ਇਹ ਪੂਰਾ ਦੇ ਆਈ ਜੀ ਥੋੜਾ ਥੋੜਾ ਫੁਲੜਾ ਡਾਲੇ ਚ ਤੇ ਬਰ ਮੈਂ ਬੋਲਾਂ ਬਾਬੂ ਬੇਹਰ ਬਾਬੂ ਬਾ ਬਾਬੂ ਬਰ ਮੈਂ ਜੇਹਰ ਬਾਬੂ ਅਧਵਾ ਹੈ ਵਾਹ ਵਾਹ ਬੈਸਣੇ ਮਸਤ ਅਮਨ ਵਾਹ ਮਾਰਾ ਮੇੜੀ ਦਾ ਅਬੀਨਾ ਡੋੜਾ ਵੰਗਸ ਵਾਹ ਮਾਰਾ ਜੋ ਉਜੇ ਨੇ ਕਰਨ ਤੋਂ ਪ੍ਰਭ ਸਿੰਘ ਜੀ ਸੋਕੇ ਸੁਵਾਤੰਤਰੀ ਨੇ ਰੋ ਬੰਨ ਲਾ ਮੋ ਮੇਲੜੀਸ ਵਾਹ ਵਾਹ ਮਨੇ ਵਜਾ ਗਲਾਵੇ ਹਾਵੜ ਜੋ ਕੋਈ ਨਹੀਂ ਬਾਉਲੇ ਆਧਾ ਬੋਧੋ ਦੁਰਪਨ ਜੀ ਨਹੀਂ ਅਜੋ ਮਾ ਹਜੋ અને જો કોઈને સડી ગઈ તો કોઈ ભરતી ગોચ રહી ગઈ નથી મારો રોલીનો ભોળું ગાઉ છે આ પડે આ સમજે મારો રોમ કેતો છે દ્વારકા ધણી કેતો છે અને પડના પર બોલતા છે કોઈ આશીકરે બેઠો છે અને કોઈની આશી મારો રોમ પૂરી કરતો છે દ્વારકા ધણી કરતો છે તો કદાચ મારો ભગવાનને બોલવા દેતો હશે તો દરબાર બોલ્યા વખત રહેશું નહીં ਆ ਵਸਦੀ ਮਾਰੇ ਜਿਹਾ ਮੇ ਟਗਰ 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 ਜੁਈਨ ਬੈਠੀ ਸੇ ਕੇ ਕੋਕ ਭੂ ਭੇ ਕੋਕ ਆਸੀ ਜੇ ਐਨ ਕੋਕ ਮਾਤਾ ਮਾਰੋ ਤੋਂ ਹੋਂ ਕਰੇ ਆਉ ਜੋ ਵਸਦੀ ਇਹਦੇ ਮਾਰੋ ਮਾ ਸਾਜੇਨ ਬੈਠੀ ਹਿਸੇਨ ਜੋ ਬਲਤ ਮੋ ਟੋਕੋ ਕਰਵਾਣ ਨੂੰ ਤੁਸ ਮਨੇ ਕੋੜੀ ਨੂੰ ਭੋਲ ਕੇ ਕੋ ਬੈਜੋ ਭਏ ਮੋ ਤੋ ਧਰਮੀ ਮਾਤਾ ਸੁ ਪਰ ਰੋਮਣੀ ਨਿਆਕਲੋ ਸੁ ਗੋਮ ਬਕਰ ਨਿਆਕਲਤੀ ਨਹੀਂ ਮਾਰ ਤੋ ਕੋਣ ਨੇ ਪਾਲ ਭੋਲਦੀ ਸੇ ਮਾਰੋ ਮਾਰੋ ਭਗਵਾਨ ਬੋਧਵਾ ਦੇ ਤੁਹਾਡਾ ਫੋਨ ਬੋਧਵਾ ਚੋ ਮਾਰੋ ਰੋ 1000 ਰੁਪਿਆ ਆਸੀ ਪੂਰੀ ਕਰਸਿਓ ਕੋਸ਼ੁਰਦਾਰ ਕੋ ਲਾਭ ਕਰਸਿਓ ਸਪ੍ਰਤ ਲੋ ਕਰੇ ਮਾਰਾ ਭਗਵਾਨ ਬੋਲਵਾ ਦੇ ਤੋ ਹੋਇ ਜਬਰ ਜੋ ਕਰੇ ਰੋਮਨ ਚੇਹਰਾ ਨੀ ਆਨਾ ਪਰ ਮਾਰਾ ਨਾ ਕੋਈ ਵੀ ਆਸੀ ਪੂਰੀ ਕਰਾ ਦੇ ਰੋਮ ਆਉਂਦਾ ਹੋਇ ਤੋ ਕਰੇ ਮਾਰਾ ਭਗਵਾਨ ਕਿਆ ਤੋ ਬੋਲਾਇ ਦੁਨੀਆ ਮੇ ਨਾਗ ਨੇ ਮੋੜੇ ਤਾਉ ਹੋਇ અમારે દેવ ને હોય જો વગરભાઈ કોઈ ની આશી છે આશી પૂર્ણ કરે દુનિયા હોય છે એટલે જો હું આશી છે આશી મારો રોમ પૂરી કરે તમારો ફોન ભૂલી કરે એટલે તો કોઈ હોય તો બોલાય જો ફોન હોય તો બોલાતું નથી પણ કોઈનું ફોન કોણ ઢુકડું આવ્યું હોય કોઈ દુનિયામાં કોઈ જે કોઈ ભોગા મોટા નથી નથી કોઈ દેવ દેવ ને આવકાર લે આવકાર ભોગવ તમારી ઘરિયાળી તમારી આવકાર ના તો ભોગવ તમને પથારી વખા થાય ਇੱਥੇ تمہਾਰੋ ਪੁੰਜ ਆਇਆ ਤੇ ਤੁਹਾਡੀ ਕਰਦੇਵੀ ਹਵੀਏ ਤੁਹਾਰੋ ਮਾਫ ਕਰ ਹਮੂ ਹੋਏ। ਤੋਤ ਬਧੁਰਾ ਮਹਿਮਾਨਾ ਨਾ ਬਿਹੈ। ਆਹ ਹੁਣ ਮਾਰਾ ਭਗਵਾਨ ਕਹਤੋ ਹੈ ਸੇ ਕੋਈ ਨੂੰ ਪੁੰਜ ਆਇਆ ਸੇ ਪੁੰਨਾ ਪ੍ਰਭੂ ਆਇਆ ਹੋਏ। ਪਰ દ્વાਰਕਾ ਦਾ ਨਾ ਥਾਇਆ ਹੋਏ। ਮਾਰਾ ਰਾਮ ਸੇ ਉਹ ਬੋਲਸੇ। ਤੇ ਜੇ ਨਹੀਂ ਆਸੀ ਪੂਰੀ ਕਰ ਸੇ ਉਹ ਬੋਲੋ। ਆਬੇ ਜੇ ਮਾਰਾ ਭਗਵਾਨ ਆਇਆ ਲੱਗਦੇ ਕੋੜੇ। ਕਿ ਕੋ ਭੋਗਾ ਬੇਬੜ ਢੋਣਦਾ ਨਹੀਂ ਆ ਗਾਦੀ ਦਰਬਾਰ 24 ਘੰਟੇ ਬਹਿਉ ਹਲਕਾ ਸਰੀਰ ਹਲਣ ਕਰਾ ਦੋ ਟਰੈਕਟਰ ਨੇ ਢਗੋਂ ਪੜੇ ਕਿ ਇਸ ਬੁਰਾ ਉੱਡਾ ਨਵਾਂ ਗਾਲਾ ਪੜਾਵਾ ਪੜਦਾ ਸੱਚਿਵਾ ਜਿਹੜਾ 24 ਘੰਟੇ ਤੱਕ ਭੋਗੋਂ ਆਮ ਆਮ ਕਰ ਕਰ ਕਰੇ ਤਾਂ ਗਾਲਾ ਪੜੇ ਆ ਦੋਖਰੇ ਭਈ ਨਕੇ ਸੱਚਿਵਾ ਟਰੈਕਟਰ ਤਾਂ ਵਿਲੀ ਗਿਆ ਬਰਾ ਗਾਲਾ ਉਤਾਉ ਵਾਹ ਮਾੜੀ ਵਾਹ ਇਹਨਾਂ ਦਾ 24 ਲੱਖ ਤੇ 24 ਲੱਖ ਦਾ ਧੜ ਹਲਾ ਹਲਾ ਕਰੋ ਤਾਂ ਹਵਾਨਾ ਗਾਲਾ ਪੈ ਜਾ। ਕਿਵਾ ਹਰ ਪਾਸੇ ਹੈਡਫੋਨ ਲਗਾ ਬੋਬੀ ਨੂੰ ਧੋਣ ਦੇ ਮਰੀ। ਬਾਹਰ ਉਪਰ ਹੋਇਆ ਸੀ। ਮਾਰੋ ਵੇਣ ਆ ਕੇ ਹਵਾਲਾ। ਲੈ ਘੋੜੇ ਦਾ ਧੜ ਦੁਖਿਆ ਪਰ ਮੂੰਹ ਦੁਨੀਆਂ ਮੋ ਚਹਿਰਾ। ਵਾਹ ਜੀ ਹਰ ਵਾਹ। ਵਾਹ ਭਾਈ। ਅਮਰ ਗਾਵਨੀ ਸ਼ਿਖਰ ਤੋਂ ਮੈਂ ਕੀ ਕਿ ਕੋਮਾਸੀ ਬੋਬਾ ਸਾਜੀ ਰਿਆ। ઓડી જે રાગ બેઠો પણ મારો ચેનલ પગો પગો પડા હું બોલું અમારા હોય ધીમે હોય મોહાય હોય હા હોય અને મોહાય હોય જો કદાચ હું છર રોલી ગોડી જો કદાચ કારણ વાળે કીધું બા વજાગણે વજાગણે ਮਨੇ ਉਹ ਕੋਣ ਨਾ ਮਨ ਮੰਦਰ ਵਜਿਆ ਨਰਦੀ ਨਹੀਂ ਕਦਾਂ ਮੰਦਰ ਤੰਦਰ ਰਹਾ ਤਾਂ ਮੰਦਰ ਬੋਲਦਾ ਆਇਆ ਸੀ ਤੋ ਮਨੇ ਪੋਹ ਪੱਛੀ ਮੰਦਰ ਬੋਲਦਾ ਬਾਹਰ ਆਤੀ ਸੀ ਪਰ ਮੂੰ ਚੈ ਮੇਘਰੂ ਘਾੜੋ ਜੇ ਮੰਦਰ ਵਾਲਾ ਇਹ ਬੰਦਾ ਮਾਰੋ ਚਿਹਰ ਨੂੰ ਬੋਲ ਨੂੰ ਆਹ ਭਾਈ ਜੋ ਕੋ ਵਜਿਆ ਕਰਨੇ 300 ਲੇ 400 ਕਦਾਂ ਜੋ ਭੋਜੋ ਨਾ ਕੋ ਮਨੇ ਗੋੜੀ ਨਾ ਓੜਕੇ ਕੋ ਮਨੇ ਮੰਦਰ ਲਖਿਆ ਆ ਤਾ ਵੇਦ ਭਰੇ ਲਿਓ ਅਨੇ ਜੋ ਕਦਾ ਨੂੰ ਰੋਲੇ ਨਹੀਂ ਕਦਾ ਤੋਂ ਕੋਈ ਨਾ ਬਾਬੂ ਦੇ ਹੱਥ ਨੋ ਖੂ ਅਨੇ ਦੁਨੀਆ ਮੋ ਕਦਾ ਤੋਂ ਟਰਾਈ ਬਾਰ ਜੋ ਕੋਈ ਵੀਡੀਓ ਰਿਸਰਚ ਨਹੀਂ ਕਿਜੋ ਕਿ ਲੋਣਾ ਦੇ ਚਿਹਰ ਹੋਏ ਕੋਈ ਭਾਈ ਹੋਏ ਕੋਈ ਭਾਈ ਹੋ ਹੱਥ ਦਾ ਕੋਈ ਸਮਝ ਦੋ ਖਾਲੀ ਕਿਜੋ ਲੋਣਾ ਦੇ ਚਿਹਰ ਦਾ ਆਟਾ ਬੈਠੋ ਕੁਝ ਬੈਠੋ ਕਰੀ ਆਲਸ਼ ਅਸਾ ਤਾਂ ਇਹਨਾਂ ਕਰਮ ਅਨੇ ਕੁਝ ਹੋ ਤਾਂ ਇਹ ਸਾਰੋ ਵਿਸ਼ਵਾਸ ਹੈ ਮਾਰੇ ਤਾਂ ਕੋਈ ਨਾ ਖਾਲੀ ਇਹਨੂੰ ਕੀ ਦੋ ਗਮੇਲੇ ਤਾਂ ਕੋਈ ਸੋਈ ਨਾਲ ਸ਼ਾਉਂ ਕੋਸੋਂ ਲੋਣਾ ਦਾ ਗਮੇਲੇ ਤਾਂ ਕੁਝ ਹੋਣ ਗਮੇਲੇ ਚਾਹੇ ਆਉ ਮਾਰੂ ਜਿਹਨ ਨੂੰ ਬੋਲੂ ਜੋਰ ਕਰ ਜੇ ਡੋਕਾ ਪਾਰੋ ਕੇ ਬਾ ਬੀਗਾ ਦਾ ਰੇਡਾ ਤੋਂ ਕੀ ਕਾ ਲੋਕਾ ਪੜ ਤੋਂ ਬੀਵੀ ਜਿੰਨਾ ਦੀ ਨੈਕਰ ਸੋ ਮਾਰੂ ਨਾਮ ਮੇਲੜੀ ਅਮੋ ਕਾਮ ਕੇ ਮਾਤਾ ਮੇਲਾਈ ਖਬਰ ਸੁਪੜੇ ਵਸਤੀਆ ਦੀ ਮੈਂ ਆਵਿਓ ਘਰੇ ਦਾ ਬੀਗਾਉਦੀਓ ਇਕਲਾ ਹੋਇ ਅਨ ਐਮ ਇੱਕ ਬਾਜੂ ਘਰੇ ਤੋ ਲਾ ਪਰ ਮਾਤਾ ਮੇਲਵਾਈ ਭੋਗ ਕਹਿੰਦੇ ਮਾਤਾ ਮੇਲਵਾ ਆਉਸੀ ਮਾਤਾ ਦਾ ਲੋਕੋ ਸੇ ਪਰਦਾ ਟੋਕੋ ਕਰ ਦੋ ਅਡਾ ਮਲੀ ਦੀ ਨਾੜੀ ਨਾ ਕੋ ਮਾਰੋ ਮਾਰੋ ਨਾਮ ਮੈਲੜੀ ਆਉ ਬੋਲੂ ਸੇ ਮਾਰੋ ਪਰਦਾ ਕੋਲੇ ਤੁਸੀਂ 1000 ਡੋਲੇ ਪੁੱਛਣੇ ਜਾਇਓ ਜੋ ਬਿਵਰ ਕੋਲੇ ਬਿਵਰ ਆਈਸੂ ਘਣੋ ਗੋਇ ਪ੍ਰਵਾਰ ਆਈਸੂ ਟੋਕਾ ਪਾੜਨੋ ਆਣੀ ਨਾ ਪਰਦਾ ਕੋਲੇ ਉਹ ਵੇਖੋ ਦੁਨੀਆ ਹੈ ਕਿ ਬਿਵਾਰੀਂ ਜੀ ਪਾਸੋੜਾ ਵਾਲਾ ਪਰਾ ਮਗਰ ਜੇ ਹਰ ਟੋਕ ਕਪੜਾ ਮੇਰੇ ਮਨਚੀ ਨਾ ਆਵੇ ਤੋ ਗੁਰਪਰਚਾਂ ਕਰੀ ਰੀ ਰੀ ਭੈਣ ਵੜਾਵਾ ਨਹੀਂ ਮੈਂ ਵੇੜ ਵਧਾ ਬੰਦੋੜ ਮਾਤਾ ਨਹੀਂ ਮਨੇ ਮਾਰੇ ਪੂਰੇ ਵੇੜ ਵਧਾ ਬਗਰ ਬੋਦੀ ਚਮਕੇ ਦੁਨੀਆ ਨਹੀਂ ਬਿਖੀ ਬੋਦੀ ਦੁਨੀਆ ਬਾਤਾਂ ਕਰਕੇ ਦੋਆ ਨੋ ਨੋ ਕੇਕਾਰ ਆਵੇ

જો કે દનニス પદાવતી બેઠા હોય બેઠા દન જો કે દન દન પદાવતી બેઠા હોય અને શિપટર બોલી ના તરીકે ચાર આગળ આશા સોગરાની કેતો મુ શિપટર હોના કે ટ્રેનિંગ નાશ પૂરી કરાવશું આવ શિપટર બોલી જો અને તો આશી કદા શિપટર બોલી અને મછર ભેડે દોરો કરતી હું ઓનો તમારી આશી મારો ભગવાન પૂરી કરતો દ્વારપો નાશ કરતા હોય ਵਾਹ ਤਾਂ ਹੱਕ ਦਾ ਨਾ ਤਾਂ ਨਾ ਪਰਤੋ ਮੇਰਾ ਭਗਵਾਨ ਆਸ਼ੀਰਵਾਦ ਪਰ ਤੁਹਾਡਾ ਪਹੁੰਚ ਆਇਆ ਜੇ ਤੋ ਲਗਾ ਦਿਓ ਭਾਈ ਸੋਕਰਾ ਨਹੀਂ ਪਾਸ ਹੋ ਹਾਚੂ ਭਾਈ ਇਹਨੇ અમાਰ ਪਹੁੰਚ ਆਵੇ ਤੁਹਾਡੀ ਆਸ਼ੀਰਵਾਦ ਤੋ ਭਗਵਾਨ ਮੰਡੇ ਲਗਾ ਮੰਨਦਾ ਤਾਂ ਨਹੀਂ ਵਾਹ ਵਾਹ ਹਾਚੂ ਭਾਈ ਹੋ ਆ ਬਈ ਉਹ ਕਰ ਕਰ ਗੁਗਾ ਥੋੜਾ ਕਰਦਾ ਕਿ ਆਲ ਸੀ ਜਮ ਤੋ ਨਹੀਂ ਆਉਂਦਾ ਕਿਹਾ ਨਹੀਂ ਹਾਚੂ ਭਾਈ ਨੰਦੋ ਕਿਹੜਾ ਹੈ ਨੀ ਲਾ ਗਿਆ ਰਹੀ ਇਹ ਲਾਉ ਮਾਰਾ ਭੱਬਰ ਕਹਤਾ ਤੁਹਾਡਾ ਪੁੰਜ ਆਇਆ ਹੋਇਆ ਤੁਹਾਡਾ ਵਿਸ਼ਵਾਸਾਇਨ ਮਾਰੀਨ ਸ਼ਾਮੇ ਨਦਰ ਇੱਕ ਸੀ ਹੋਇਆ ਲੋਕਦਰ ਮਾਰਾ ਭਗਵਨ ਭੁਲੇਂ ਦੁਆਰ ਕੋ ਨਾ ਨਾ ਤੁਹਾਡਾ ਪਰਦਾਪਤੀ ਨੂੰ 2 ਗੋਮ ਕਮ ਲੱਗੂ ਸੋ ਬਾਈ ਬੋਲੀ ਸਤੂ ਕੀ ਹੋ ਰਿਹਾ ਬਾਈ ਜੀ ਤੇਮੂ ਭੁਲੇਂ ਕਿਹੋ ਬੋਲਦਾ ਤਨੇ ਹੋਏ ભગવાન આવ્યા હોય

ਇਹ ਤੁਹਾਡਾ ਵਿਸ਼ਵਾਸ ਡੋਟ ਮੈਂ ਦੱਤ ਰਿਹਾ ਮਾਰੀ ਚ ਹਰ ਜਬਾਨੇ ਬੰਦੇ ਕਾ ਨੂੰ ਕਈ ਨੋਕ ਸੁਤਨਾ ਨੇਕੀ ਦਾਲੋ 1000 ਰੁਪਏ ਭਗਵਾਨ ਬੜੇ ਤੁਹਾਡਾ ਪੁੰਨ ਬੜੇ ਹੈ। ਤੇਰੇ ਮਾਰੇ ਭਗਵਾਨ ਕਹਿੰਦਾ ਦਰਵਾਜ਼ਾ ਨਾਸ ਜਤੋ ਵਾਏ। ਅਗਲਾ ਭਰੂ ਕਿਦਾ ਵਾਏ। ਜੋ ਤੁਹਾਡੇ ਘਰ ਮਹਿਬੀ ਪਲਾਣੀ ਹੋਏ। ਸੇ ਖਰੀ।

melhor ਤਾਜਨ ਪਛਦਾਂ ਨਵੀਂ ਕਰਮਤ ਮਾਰ ਕੇ ਆਉਂਸ ਪਰ ਆਜੇ ਨੂੰ ਤੁਹਾਡਾ ਲਾਡੂਆ ਤੇ ਨਾਟਿਨ ਵਿਆਹ ਹੈ ਆਟੇ ਨੂੰ ਭੋਪੜੇ ਮੇਂਦੀ ਭੋਬਾ ਤੋ ਭੋਬਾ ਨਵਰ ਹੋਇਆ ਸੀ ਮੁੰਹ ਜਹਰ ਨਵਰੀ ਨਹੀਂ ਸੀ ਆਹ ਬਾਈ ਅੱਜ 77 ਲੱਖ ਰੁਪਏ ਦੇ ਭੋਬਾ ਨਵਰ ਸੀ ਆਉਂਦੇ ਰਹੋ ਪਰ ਮੁੰਹ ਜਹਰ ਨਵਰੀ ਨਹੀਂ ਸੀ 24 ਲੱਖ ਦਰਵਾਜ਼ਾ ਖੁੱਲਾ ਹੈ ਆਟੇ ਦੇ ਦਾਰੇ ਆਟੇ ਦੇ ਦਾਰੇ ਬਸ 24 ਘੰਟੇ ਬਾਅਦ ਉਹਨੂੰ ਕਦਾਤ ਕੋਕਲੀ ਦਿਨਾਂ বেলা ਦਾ ਰਾਜੂ ਖਾਣ ਨੂੰ ਬੈਠਾ ਆਇਆ ਹੋਇਆ। ਅਨ ਢਾੜੇ ਨਵਰਾ ਤੋਂ ਰਾਤ ਨੂੰ 4 ਵਜੇ ਵੀ 5 ਵਜੇ ਦੌਰਾਨ ਮਾਰ ਖੂਲਾ ਸੀ। ਪਰ ਤੱਕੇ ਰਾਤੀ ਖਾ ਲੋ। ਉਹ ਭਰੇ ਢਾੜੇ ਨਾਲ ਪੋੜਿਆ। ਉਹ ਪਹਿਲੇ ਤੂੰ ਆਪਰੇ। ਪਹਿਲੇ ਰਾਤੀ ਡਾੜਾ ਜੀ ਕੋ ਲੜ ਜਾ।

પણ ફોંદર તમારી માં નો છે શું બોલું છું તમારા દેવ ના રો છે દેવ ના રો છે